ਸਾਰਾ ਨੂਰ ਜ਼ਹੂਰ ਹਜ਼ੂਰ ਦਾ ਏ, ਬਿਨਾਂ ਨੂਰ ਕਿਵੇਂ ਕਾਇਨਾਤ ਹੁੰਦੀ। ਨਾ ਇਹ ਚੰਨ ਤਾਰੇ ਕਾਰੋਬਾਰ ਸਾਰੇ, ਨਾ ਇਹ ਦਿਨ ਹੁੰਦਾ ਨਾ ਇਹ ਰਾਤ ਹੁੰਦੀ। ਨਾ ਇਹ ਜਿੰਨ ਮਲਾਇਕ ਨਾ ਨਬੀ ਹੁੰਦੇ, ਨਾ ਇਹਨਾਂ ਦੀ ਕੋਈ ਸ਼ਿਫਾਤ ਹੁੰਦੀ। ਨਾ ਦੀਵਾਨਿਆਂ ਰੱਬ ਨੂੰ ਕੋਈ ਰੱਬ ਕਹਿੰਦਾ, ਜੇ ਨਾ ਪੈਦਾ ਮੁਹੰਮਦ ਦੀ ਜ਼ਾਤ ਹੁੰਦੀ। ਹਾਏ ਜੇ ਨਾ ਪੈਦਾ ਮੁਹੰਮਦ ਦੀ ਜ਼ਾਤ ਹੁੰਦੀ। ਤੇ ਨਬੀ ਪਾਕ ਦੇ ਨਾਮ ਨੂੰ ਚੁੰਮ ਕੇ ਤੇ ਰੱਖ ਸਾਂਭ ਕੇ ਘਰ ਵਿੱਚ ਕੰਮ ਆਉਣਾ। ਸੁਬ੍ਹਾ ਉੱਠ ਕੇ ਤੇ ਸੀਨੇ ਲਾ ਉਸ ਨੂੰ, ਸਹੁੰ ਰੱਬ ਦੀ ਹਸ਼ਰ ਚ ਕੰਮ ਆਉਣਾ। ਜਦੋਂ ਸੱਜਣਾ ਰੱਬ ਦੀ ਦੀਦ ਹੋਣੀ, ਬਣ ਕੇ ਨੂਰ ਇਹ ਨਜ਼ਰ ਚ ਕੰਮ ਆਉਣਾ। ਸੱਚ ਦੱਸਾਂ ਦੀਵਾਨਿਆਂ ਰੱਬ ਦੀ ਸਹੁੰ, ਉਹ ਬੁੱਲ੍ਹਿਆ ਨਾਮ ਨਬੀ ਦਾ ਕਬਰ ਚ ਕੰਮ ਆਉਣਾ, ਨਾਮ ਨਬੀ ਦਾ ਕਬਰ ਚ ਕੰਮ ਆਉਣਾ। ਤੇ ਜਿਵੇਂ ਹਰਫ ਸਿਆਹੀ ਤੋਂ ਵੱਖ ਨਹੀਂ, ਤੇ ਲਾ ਮਕਾਨ ਮਕਾਨ ਤੋਂ ਦੂਰ ਨਹੀਂਓ, ਨਹੀਂਓ ਬਹਿਰ ਤੋਂ ਲਹਿਰ ਜੁਦਾ ਕਿਧਰੇ, ਰੂਹ ਜਿਸਮ ਤੇ ਜਾਨ ਤੋਂ ਦੂਰ ਨਹੀਂਓ। ਸੂਰਤ ਨਹੀਂਓ ਅਲੱਗ ਬੇਸੂਰਤੀ ਤੋਂ, ਬੇਨਿਸ਼ਾਨ ਨਿਸ਼ਾਨ ਤੋਂ ਦੂਰ ਨਹੀਂਓ। ਤੈਨੂੰ ਵਹਿਮ ਦੀਵਾਨਿਆਂ ਦੂਰ ਕੀਤਾ, ਰੱਬ ਕਿਸੇ ਇਨਸਾਨ ਤੋਂ ਦੂਰ ਨਹੀਂਓ। ਹਾਏ ਰੱਬ ਕਿਸੇ ਇਨਸਾਨ ਤੋਂ ਦੂਰ ਨਹੀਂਓ। ਇਹ ਜ਼ਾਤ ਸ਼ਿਫਾਤ ਅਮਾਨਤ ਤੇਰੀ, ਤੇ ਨਹੀਂ ਕੁਝ ਮੇਰਾ ਸਭ ਤੇਰਾ। ਮੈਂ ਤਾਂ ਜਦੋਂ ਦਾ ਵਿੱਚ ਕੁਰਾਨ ਦੇ ਪੜ੍ਹਿਆ, ਉਹ ਤੇਰਾ ਸਾਹ ਰਗ ਦੇ ਵਿੱਚ ਡੇਰਾ। ਹਰ ਪਾਸੇ ਸੋਹਣੇ ਯਾਰ ਦਾ ਚਿਹਰਾ, ਮੈਂ ਤਾਂ ਵੇਖਿਆ ਚਾਰ ਚੁਫੇਰਾ। ਉਹ ਜਦ ਯਾਰ ਦਾ ਸਭ ਕੁਝ ਯਾਰ ਦੀਵਾਨਿਆਂ, ਫਿਰ ਮੈਂ ਵਿੱਚ ਕੁਝ ਨਹੀਂ ਮੇਰਾ, ਫਿਰ ਮੈਂ ਵਿੱਚ ਕੁਝ ਨਹੀਂ ਮੇਰਾ। ਜਿੱਥੇ ਹੈ ਇੱਕੋ ਜ਼ਾਤ ਹੱਕ ਦੀ ਏ, ਮੇਰੀ ਜ਼ਾਤ ਕੋਈ ਨਹੀਂ ਤੇ ਸ਼ਿਫਾਤ ਕੋਈ ਨਹੀਂ। ਭਲਾ ਖਾਕ ਨਿਮਾਣੀ ਨੇ ਬੋਲਣਾ ਕੀ, ਜੇ ਨਾ ਯਾਰ ਬੋਲੇ ਹੁੰਦੀ ਬਾਤ ਕੋਈ ਨਹੀਂ।
ਉਹ ਬਾਕੀ ਯਾਰ ਮੇਰਾ ਤੇ ਮੈਂ ਤਾਂ ਹਾਂ ਫਾਨੀ, ਉਹ ਬਾਕੀ ਯਾਰ ਮੇਰਾ ਤੇ ਮੈਂ ਤਾਂ ਹਾਂ ਫਾਨੀ, ਮੇਰੀ ਇਸ ਤੋਂ ਵੱਧ ਔਕਾਤ ਕੋਈ ਨਹੀਂ, ਤੈਨੂੰ ਹੋਰ ਦੀਵਾਨਿਆਂ ਕੀ ਦੱਸਾਂ। ਮੇਰੀ ਸਿਫਤ ਕੀ ਏ, ਇੰਜ ਦੀ ਜ਼ਾਤ ਕੀ ਏ, ਮੇਰੀ ਸਿਫਤ ਕੀ ਏ, ਇੰਜ ਦੀ ਜ਼ਾਤ ਕੀ ਏ। ਤੇ ਸੋਹਣਾ ਸਾਰੇ ਜਹਾਨ ਤੋਂ ਯਾਰ ਮੇਰਾ, ਉਹ ਬੁੱਲ੍ਹਿਆ ਸੋਹਣਾ ਸਾਰੇ ਜਹਾਨ ਤੋਂ ਯਾਰ ਮੇਰਾ, ਉਹਨੂੰ ਦੀਨ ਆਖਾਂ ਕਿ ਈਮਾਨ ਆਖਾਂ, ਉਹਦੀ ਜਿੱਦ ਨਾ ਨਿੱਤ ਨਾ ਮਿਸਲ ਕਿਧਰੇ, ਬੇਨਿਸ਼ਾਨ ਆਖਾਂ ਕਿ ਨਿਸ਼ਾਨ ਆਖਾਂ। ਸੂਰਤ ਵਿੱਚ ਜ਼ਾਹਰ ਬਾਤਨ ਬੇਸੂਰਤ, ਲਾ ਮਕਾਨ ਆਖਾਂ ਕਿ ਮਕਾਨ ਆਖਾਂ। ਆਖਾਂ ਰੂਹ ਮਿਸਾਲ ਕੇ ਜਿਸਮ ਆਖਾਂ, ਜਾਂ ਦੀਵਾਨਿਆਂ ਕਾਮਲ ਇਨਸਾਨ ਆਖਾਂ, ਜਾਂ ਦੀਵਾਨਿਆਂ ਕਾਮਲ ਇਨਸਾਨ ਆਖਾਂ। ਕਿ ਅੱਲਾ ਪਾਕ ਕਦੀਮ ਬੇਹੱਦ ਹੋ ਕੇ ਯਾਰੋ ਹੱਦ ਦੇ ਵਿੱਚ ਵੀ ਆ ਸਕਦਾ ਏ, ਨਾਰ ਨੂਰ ਤੇ ਸ਼ਜਰ ਚੋਂ ਜ਼ਾਹਰ ਹੋ ਕੇ ਹਜ਼ਰਤ ਮੂਸਾ ਨੂੰ ਦੀਦ ਕਰਾ ਸਕਦਾ ਏ। ਜੇ ਚੜ੍ਹੇ ਤੇ ਅਲ ਮਨਸੂਰ ਬਣ ਕੇ ਅਨਲ ਹੱਕ ਦਾ ਵੀ ਨਾਰਾ ਲਾ ਸਕਦਾ ਏ। ਸੱਚ ਦੱਸਾਂ ਦੀਵਾਨਿਆਂ ਰੱਬ ਦੀ ਸਹੁੰ, ਰੱਬ ਯਾਰ ਦਾ ਰੂਪ ਵਟਾ ਸਕਦਾ ਏ, ਉਹ ਰੱਬ ਯਾਰ ਦਾ ਰੂਪ ਵਟਾ ਸਕਦਾ ਏ। ਇਹਨਾਂ ਸੂਰਤਾਂ ਮੂਰਤਾਂ ਸਾਰੀਆਂ ਨੂੰ ਯਾਰੋ ਅਦਮ ਆਖਾਂ ਕਿ ਵਜੂਦ ਆਖਾਂ, ਲਹਿਰਾਂ ਵਿੱਚ ਪਾਣੀ, ਪਾਣੀ ਵਿੱਚ ਲਹਿਰਾਂ, ਦੱਸ ਗੈਬ ਆਖਾਂ ਕਿ ਸ਼ਹੂਦ ਆਖਾਂ। ਹਰਫ ਵਿੱਚ ਸਿਆਹੀ ਦੇ ਨਜ਼ਰ ਆਵੇ, ਹਰਫ ਵਿੱਚ ਸਿਆਹੀ ਦੇ ਨਜ਼ਰ ਆਵੇ, ਬੇਨਮੂਦ ਆਖਾਂ ਕਿ ਨਮੂਦ ਆਖਾਂ। ਤੇ ਸਾਰੇ ਦੀਵਾਨੇ ਯਾਰ ਦੇ ਨੀ ਬੇਹੱਦ ਆਖਾਂ ਕਿ ਮਹਿਦੂਦ ਆਖਾਂ, ਹਾਏ ਬੇਹੱਦ ਆਖਾਂ ਕਿ ਮਹਿਦੂਦ ਆਖਾਂ। ਇਹ ਮਕਾਨ ਵਾਲਾ ਲਾ ਮਕਾਨ ਆਪੇ, ਬੇਨਿਸ਼ਾਨ ਆਪੇ ਤੇ ਨਿਸ਼ਾਨ ਆਪੇ। ਸ਼ੀਸ਼ਾ ਇਲਮ ਵਾਲਾ ਰੱਖ ਜ਼ਾਤ ਅੱਗੇ, ਆਪੇ ਆਪਣੀ ਕਰੇ ਪਛਾਨ ਆਪੇ। ਆਪੇ ਲਾ ਕੇ ਕਲਮ ਤੇ ਸਿਆਹੀ ਆਪੇ, ਆਪੇ ਦੱਸੇ ਤੇ ਪੜ੍ਹੇ ਕੁਰਾਨ ਆਪੇ। ਉਹ ਦੀਵਾਨਿਆਂ ਮੀਮ ਦੇ ਘੁੰਡ ਓਹਲੇ, ਲੁਕੀ ਹੋਈ ਰਜ਼ਾ ਤੇ ਰਹਿਮਾਨ ਆਪੇ, ਲੁਕੀ ਹੋਈ ਰਜ਼ਾ ਤੇ ਰਹਿਮਾਨ ਆਪੇ।
ਉਹ ਤੈਨੂੰ ਰਾਜ਼ ਮਿਰਾਜ ਦਾ ਕੀ ਦੱਸਾਂ, ਉਹ ਗਿਆ ਕੌਣ ਤੇ ਕੌਣ ਮੇਜ਼ਬਾਨ ਬਣਿਆ। ਜਿਸਮ ਅਰਸ਼ ਬਣਿਆ, ਕੁਰਸੀ ਨਫਸ ਹੋਇਆ, ਕਲਬ ਲੌਹ ਤੇ ਰੂਹ ਲਾ ਮਕਾਨ ਬਣਿਆ। ਬੇਨਿਸ਼ਾਨ ਦਾ ਆਪ ਨਿਸ਼ਾਨ ਹੋ ਕੇ, ਮੂੰਹੋਂ ਬੋਲਦਾ ਆਪ ਕੁਰਾਨ ਬਣਿਆ। ਉਹ ਦੀਵਾਨਿਆਂ ਰਾਜ਼ ਮਿਰਾਜ ਦੱਸਾਂ, ਰੱਬ ਆਪ ਆਪਣਾ ਮਹਿਮਾਨ ਬਣਿਆ। ਤੇ ਨਬੀ ਉਦੋਂ ਵੀ ਨਬੀ ਸੀ ਜਿਸ ਵੇਲੇ, ਨਬੀ ਉਦੋਂ ਵੀ ਨਬੀ ਸੀ ਜਿਸ ਵੇਲੇ ਨਹੀਂ ਸੀ ਕਿਤੇ ਵੀ ਕੋਈ ਇਨਸਾਨ ਬਣਿਆ। ਮੇਰੇ ਨਬੀ ਦੇ ਨੂਰ ਚੋਂ ਜੋ ਵੀ ਬਣਿਆ, ਬਣੀ ਜ਼ਮੀਨ ਭਾਵੇਂ ਅਸਮਾਨ ਬਣਿਆ। ਇਹ ਜ਼ਮਾਨ ਬਣਿਆ, ਇਹ ਮਕਾਨ ਬਣਿਆ, ਉਸੇ ਨੂਰ ਚੋਂ ਸਾਰਾ ਜਹਾਨ ਬਣਿਆ। ਸੱਚ ਦੱਸਾਂ ਦੀਵਾਨਿਆਂ ਰੱਬ ਦੀ ਸਹੁੰ, ਸੱਚ ਦੱਸਾਂ ਬੁੱਲ੍ਹਿਆ ਰੱਬ ਦੀ ਸਹੁੰ, ਰੱਬ ਆਪ ਹਜ਼ੂਰ ਦੀ ਜਾਨ ਬਣਿਆ। ਹਾਏ ਰੱਬ ਆਪ ਹਜ਼ੂਰ ਦੀ ਜਾਨ ਬਣਿਆ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।